ਓਹੋ, ਇਹਨਾਂ ਦੇ ਘਰ ਤੇ ਤਾਲਾ ਲੱਗਾ ਵਾ। ਉਹ ਇਹਨੇ ਸੱਚ ਮੈਨੂੰ ਆਖਿਆ ਵੀ ਸੀ ਵੀ ਅਸੀਂ ਤੇ 2-4 ਦਿਨ ਲਈ ਨਾ ਜਲੰਧਰ ਵਿਆਹ ਜਾਣਾ ਵਾ। ਇਹ ਉੱਥੇ ਹੀ ਗਏ ਹੋਣੇ ਪੱਕਾ। ਹੁਣ ਕੀ ਕਰਾਂ? ਚੱਲ ਕੋਈ ਨਹੀਂ, ਕੈਮਰੇ ਦੇ ਵਿੱਚ ਤੇ ਆ ਹੀ ਗਿਆ ਹੋਣਾ ਵਾ ਵੀ ਕਿਹੜਾ ਆਇਆ ਗਿਆ ਵਾ। ਜਿੱਦਣ ਇਹ ਆਉਣਗੇ ਨਾ, ਆਪੇ ਉਦਣ ਪਤਾ ਲੱਗ ਜੂਗਾ ਫਿਰ। ਉਦਣ ਇਹ ਕੋਲ ਲਊਂਗਾ ਵੀਡੀਓ ਕਢਾ ਕੇ। ਹੁਣ ਏਦਾਂ ਕਰਦਾ, ਘਰ ਜਾ ਕੇ ਤੇ ਦੱਸ ਦਿੰਦਾ ਪਾਪਾ ਹੁਣਾਂ ਨੂੰ ਵੀ ਉਹ ਤੇ ਘਰ ਹੈ ਨਹੀਂ ਆ।
ਹਾਏ ਹਾਏ, ਇੰਨੇ ਪਾਪੜ ਅੰਤਰੇ ਵੇਲੇ, ਇੰਨੀਆਂ ਸਕੀਮਾਂ ਲੜਾਈਆਂ, ਪਰ ਮੇਰੇ ਦਿਮਾਗ 'ਚ ਇਹ ਗੱਲ ਹੀ ਨਹੀਂ ਆਈ ਹੈਗੀ ਵੀ ਉਹਨਾਂ ਦੇ ਕੈਮਰੇ ਵੀ ਲੱਗੇ ਆ ਸਾਹਮਣੇ ਗਵਾਂਢੀਆਂ ਦੇ। ਹਾਏ, ਜੇ ਹੁਣ ਕਿਤੇ ਕਰਨੇ ਆ ਕੇ ਦੱਸਤਾ ਨਾ ਤੇ ਚੋਰਾਂ ਦੀ ਜਗ੍ਹਾ ਤੇ ਮੇਰੀ ਭੈਣ ਆਈ ਹੋਈ ਨਾ ਤੇ ਬਹੁਤਾ ਹੀ ਕੰਮ ਖਰਾਬ ਹੋਣਾ ਵਾ। ਹਾਏ, ਹੁਣ ਮੈਂ ਕੀ ਕਰਾਂਗੀ? ਇੱਕ ਤੇ ਆ ਮੁੰਡਾ ਵੀ ਐਡਾ ਨਖੱਤਾ ਆ ਨਾ, ਉਸੇ ਵੇਲੇ ਤੁਰ ਪਿਆ, ਮੈਂ ਕੈਮਰੇ ਚੈੱਕ ਕਰਕੇ ਆਉਣਾ ਵਾ। ਕਿੱਡਾ ਇਹਦਾ ਦਿਮਾਗ ਮਾਂ ਵਾਂਗੂ ਦੌੜਦਾ ਵਾ। ਹੁਣ ਮੈਂ ਕਰਾਂ ਤੇ ਕੀ ਕਰਾਂ? ਮੈਨੂੰ ਤੇ ਕੱਖ ਸਮਝ ਨਹੀਂ ਆਉਣ ਡਿਆ। ਮੇਰੀ ਬੜੀ ਇਹਨਾਂ ਨੇ ਭੂਤਨੀ ਘਮਾਉਣੀ ਓ ਜੇ ਪਤਾ ਲੱਗ ਗਿਆ ਤੇ। ਹਾਏ ਹਾਏ, ਸਰੀਰ ਤੇ ਮੇਰਾ ਅੱਗੇ ਹੀ ਨਹੀਂ ਪੀੜ ਕਰਨੋਂ ਹਟਣ ਡਿਆ। ਜੇ ਕਿਤੇ ਹੁਣ ਵਿਪਨ ਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਤੇ ਮੇਰੀਆਂ ਹੱਡੀਆਂ ਹੀ ਤੋੜਨੀਆਂ ਹੁਣ। ਹਾਏ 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 ਮੰਮੀ।
ਆਹ ਪੂਜਾ, ਕੀ ਹੋਣ ਡਿਆ ਵਾ?
ਹਾਏ ਮੰਮੀ, ਮੇਰਾ ਤੇ ਕਾਲਜਾ ਹੀ ਬਾਹਰ ਨਿਕਲ ਨਿਕਲ ਪੈਣ ਡਿਆ ਈ ਮੰਮੀ।
ਪਾਣੀ ਦਵਾ ਲਿਆ ਕੇ?
ਹਾਏ, ਬੜੀ ਕਾਹਲੀ ਪੈਣ ਡਈ ਆ।
ਚੱਲ ਪਾਣੀ ਲੈ ਕੇ ਆਉਣੀ।
ਹਾਏ, ਲਿਆ ਦੋ। ਹਾਏ, ਛੇਤੀ ਲਿਆਓ ਮੰਮੀ। ਹਾਏ।
ਕੀ ਕਰਨ ਡਈ ਆ?
ਕਰਨਾ ਕੀ ਆ, ਇਹੋ ਜਿਹੜਾ ਚੋਰ ਨਖੱਤੇ ਖਲਾਰਾ ਪਾ ਗਏ ਆ, ਉਹੋ ਹੀ ਚੁੱਕਣ ਡਈ ਆ। ਸਿਆਪਾ ਕਰਨ ਡਈ ਉਹਨਾਂ ਦੀ ਜਾਨ ਨੂੰ, ਨਾਲੇ ਰੋਣ ਡਈ ਆ।
ਉਹ ਇਹ ਸਿਆਪਾ ਬਾਅਦ ਚ ਕਰ ਲਈ, ਜਿਹੜੀ ਬਾਹਰ ਪਈ ਨਾ ਉਹ ਬੜੀ ਹੁੰਗੜੀ ਉੱਚੀ ਉੱਚੀ ਪੂਜਾ, ਮੈਨੂੰ ਲੱਗਦਾ ਉਹਦੇ ਗੁੱਝੇ ਸੱਟਾਂ ਜ਼ਿਆਦਾ ਵੱਜ ਗਈਆਂ ਵਾ। ਉਹਨੂੰ ਕਿਸੇ ਪਾਸੇ ਖੜੀਏ ਪਹਿਲੋਂ, ਆ ਜਾ ਉਹਨੂੰ ਵੇਖ ਲਈਏ ਬਾਹਰ, ਆ ਜਾ।
ਚਲੋ ਵੇਖ ਲੈਨੇ ਉਹਨੂੰ ਵੀ ਬਾਹਰ।
ਆ ਜਾ, ਆ ਜਾਗਾ।
ਹਾਏ ਹਾਏ ਮੰਮੀ।
ਆ ਲੈ ਲੈ ਪੂਜਾ, ਪਾਣੀ ਪੀ।
ਹਾਏ ਹਾਏ ਮੰਮੀ।
ਪੂਜਾ, ਕੀ ਹੁੰਦਾ ਵਾ?
ਹਾਏ, ਮੈਨੂੰ ਨੀ ਕੁਛ ਵੀ ਸਮਝ ਆਉਣ ਡਈ ਕੀ ਹੋਣ ਡਿਆ ਵਾ। ਹਾਂ।
ਹਾਏ ਹਾਏ, ਜ਼ਿਆਦਾ ਵਾ ਪੀੜ ਹੋਣ ਡਈ?
ਹਾਏ ਆਹੋ, ਬੜੀ ਮੈਨੂੰ ਤੇ ਕਾਲਜੇ ਨੂੰ ਕਾਹਲੀ ਪਈ ਜਾਣ ਡਈ, ਮੈਨੂੰ ਸਮਝ ਨਹੀਂ ਆਉਣ ਡਈ।
ਹਾਂ, ਕਿੱਦਾਂ ਲੱਗਾ ਪਤਾ ਕੈਮਰੇ ਕੁਛ?
ਆਇਆ ਹਾਏ।
ਉਹ ਪਾਪਾ, ਕੀ ਦੱਸਾਂ ਤੁਹਾਨੂੰ ਮੈਂ ਹੁਣ।
ਹਾਏ ਆਏ ਮੰਮੀ, ਮੈਨੂੰ ਹੋਰ ਤਰ੍ਹਾਂ ਹੀ ਜਾਂਦਾ ਜੇ।
ਕਿਉਂ?
ਉਹ ਮੈਂ ਤੇ ਉਹਨਾਂ ਦੇ ਘਰ ਗਿਆ ਸੀ।
ਆਹੋ।
ਤੇ ਉਹ ਜਾਂਦਿਆਂ ਨੂੰ ਵੇਖਿਆ ਜਦੋਂ ਮੈਂ ਉੱਥੇ, ਤੇ ਉੱਥੇ ਤੇ ਉਹਨਾਂ ਦਾ ਗੇਟ ਬੰਦ ਸੀ।
ਹਾਂ। ਉਹ ਜੇ ਬੂਹਾ ਬੰਦ ਸੀ ਤੇ ਖੜਕਾਉਣ ਦਾ, ਆਪੇ ਅੰਦਰੋਂ ਆ ਕੇ ਖੋਲਦਾ ਕੋਈ।
ਉਹ ਬੂਹਾ ਕੀ ਖੜਕਾਉਣਾ ਸੀ, ਉਹਨਾਂ ਦੇ ਤੇ ਘਰ ਤਾਲਾ ਲੱਗਾ ਸੀ। ਮੈਨੂੰ ਮੁੰਡਾ ਦੱਸ ਕੇ ਵੀ ਗਿਆ ਸੀ ਵੀ ਅਸੀਂ 5-6 ਦਿਨ ਲਈ ਵਿਆਹ ਜਾਣਾ ਵਾ, ਪਰ ਮੈਨੂੰ ਚੇਤਾ ਭੁੱਲ ਗਿਆ। ਉਹ ਤੇ ਮੈਂ ਜੋ ਜਾ ਕੇ ਉੱਥੇ ਉਹਨਾਂ ਦੇ ਘਰ ਤਾਲਾ ਲੱਗਾ ਵੇਖਿਆ ਨਾ, ਮੈਨੂੰ ਫਿਰ ਯਾਦ ਆਇਆ।
ਚੱਲ ਕੋਈ ਗੱਲ ਨਹੀਂ, ਕਰਦਾ ਕੁਛ ਮੈਂ। ਆਹ ਬਿੱਲੇ ਢਾਬਾ ਨੀ ਜਿਹੜਾ, ਉਹਦੇ ਕੈਮਰੇ ਲੱਗੇ ਆ, ਉਹਨੂੰ ਮੈਂ ਫੋਨ ਕਰਦਾ ਵੀ ਵੀਡੀਓ ਭੇਜ ਮੈਨੂੰ ਇਹਦੀ ਰਿਕਾਰਡਿੰਗ ਕਰਦੀ।
ਆਹੋ ਪਾਪਾ, ਕਰੋ ਕਰੋ ਫੋਨ, ਪਤਾ ਲੱਗ ਜੂਗਾ। ਅੱਜ ਕੱਲ ਇੰਟਰਨੈਟ ਦਾ ਜ਼ਮਾਨਾ ਵਾ, ਉਹਨੇ ਉਸੇ ਵੇਲੇ ਫੋਨ ਨਾਲ ਕੈਮਰੇ ਅਟੈਚ ਕੀਤੇ ਹੋਣੇ ਆ, ਉਹਨੇ ਸਾਨੂੰ ਵੀਡੀਓ ਸੈਂਡ ਕਰ ਦੇਣੀ ਆ। ਮੰਗਵਾਉਣ ਨੂੰ ਤੇ ਮੈਂ ਇਹਨਾਂ ਕੋਲ ਮੰਗਵਾ ਸਕਦਾ ਸੀ, ਪਰ ਉਹਦੇ ਘਰ ਦੇ ਬੜੇ ਹੋਰ ਹਿਸਾਬ ਦੇ ਆ, ਉਹਨੂੰ ਵਿਚਾਰੇ ਨੂੰ ਗੁੱਸੇ ਨਾ ਹੋਣ ਕਿਤੇ, ਮੈਂ ਤਾਂ ਨਹੀਂ ਉਹਨੂੰ ਕਹਿਣ ਡਿਆ। ਮੇਰੇ ਲਾਗੇ ਹੁੰਦਾ ਤੇ ਮੈਂ ਉਹ ਕੋਲ ਮੰਗਵਾ ਵੀ ਲੈਣੀਆਂ ਸੀ।
ਗੱਲ ਤੇ ਠੀਕ ਹੈ ਇਹਦੀ ਵੀ, ਜੇ ਪਿੰਡ ਦੇ ਲਾਗੇ ਛਾਗੇ ਦੇ ਤੇ ਪਛਾਣੇ ਜਾਣੇ ਆ, ਜੇ ਲਾਂਭ ਦੇ ਤਾਂ ਪੁਲਿਸ ਫੜੂ ਉਹਨਾਂ ਨੂੰ।
ਹਾਂਜੀ।
ਉਹ ਆਖਣਾ ਹਾਸਲ ਹੋਊਗਾ ਹੀ।
ਮੈਂ ਤੇ ਇਹੋ ਹੀ ਆਨੀ ਆ ਵੀ ਚੱਲ ਕਿਤੇ ਪਤਾ ਲੱਗ ਜੇ, ਪੈਸਾ ਧੇਲਾ ਨਾ ਵੀ ਮਿਲੂਗਾ ਤੇ ਮਹਿੰਗੇ ਭਾਅ ਦਾ ਜਿਹੜਾ ਮੇਰਾ ਸੋਨਾ ਵਾ ਉਹ ਤੇ ਮਿਲ ਜੇ। ਮੇਰੇ ਤੇ ਦਿਲ ਨੂੰ ਅੱਗੇ ਬੜੇ ਹੌਲ ਪੈਣ ਡੇ ਵੀ ਮੇਰਾ ਇੰਨਾ ਨੁਕਸਾਨ ਹੋ ਗਿਆ, ਕੋਈ ਗੱਲ ਨਹੀਂ ਕਰਨ ਵਾਲੀ।
ਉਹ ਚੱਲ।
ਇੱਕ ਵਾਰੀ ਪਤਾ ਲੱਗਣ ਤੋਂ ਹੈ ਕਿਹੜੇ ਆ, ਸੁੱਕੇ ਤੇ ਅਸੀਂ ਨਹੀਂ ਛੱਡਦੇ ਫਿਰ ਉਹਨਾਂ ਨੂੰ।
ਤੁਸੀਂ ਮੰਗਾਓ ਵੀਡੀਓ।
ਹਾਏ, ਮੈਂ ਤੇ ਬੜੀ ਖੁਸ਼ ਸੀ ਵੀ ਚੱਲ ਉਹ ਘਰ ਨਹੀਂ ਹੈਗੇ ਤੇ ਮੈਂ ਬਚ ਗਈ ਆ, ਪਰ ਮੈਨੂੰ ਹਾਂ ਜੱਬ ਦਾ ਤੇ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਹੋਰ ਕਿਤੋਂ ਰਿਕਾਰਡਿੰਗਾਂ ਮੰਗਾ ਲੈਣੀਆਂ ਵਾ। ਜੇ ਕਿਤੋਂ ਹੋਰ ਵੀਡੀਓ ਆ ਗਈ ਨਾ ਤੇ ਇਹਨਾਂ ਨੇ ਨਾ ਵਿਪਨ ਨੂੰ ਦੱਸਣਾ ਤੇ ਉਹਨੇ ਨਹੀਂ ਮੇਰੇ ਪੱਲੇ ਕੱਖ ਵੀ ਛੱਡਣਾ, ਉਹਨੇ ਤੇ ਮੈਨੂੰ ਜਿੰਦੇ ਜੀ ਮਾਰ ਦੇਣਾ ਵਾ। ਚੱਲ ਪੂਜਾ, ਹੁਣ ਐਵੇਂ ਢੇਰੀ ਨਾ ਢਾਹ ਛੱਡੀ, ਉਹ ਇੱਕੋ ਮੌਕਾ ਰਹਿ ਗਿਆ ਈ ਹੁਣ, ਉਹ ਇਹ ਨਾ ਹੁਣ ਹੱਥੋਂ ਜਾਣ ਦੀ। ਹੁਣ ਇੰਨੀਆਂ ਸਕੀਮਾਂ ਲੜਾਈਆਂ ਨਾ, ਇੱਥੇ ਇੱਕ ਹੋਰ ਲੜਾਉਣੀ ਪੈਣੀ ਆ।
ਲੱਗਾ ਪਾਪਾ ਫੋਨ?
ਉਹ ਨਹੀਂ, ਅੱਗੇ ਲੱਗਾ ਸੀ, ਚੁੱਕਿਆ ਨਹੀਂ ਹੁਣ, ਟੂੰ ਟੂੰ ਹੋਈ ਜਾਂਦਾ, ਪਤਾ ਨੀ ਕੀ ਚੱਕਰ ਈ ਉਹ।
ਉਹ ਪਾਪਾ, ਜਦੋਂ ਹੁੰਦੀ ਨਾ ਲੋੜ ਉਦੋਂ ਨਹੀਂ ਫੋਨ ਫਾਨ ਲੱਗਦੇ ਹੁੰਦੇ।
ਨਹੀਂ ਲੱਗਣ ਡਿਆ। ਲੱਗ ਗਿਆ ਫੋਨ। ਲੱਗ ਗਿਆ।
ਹਾਏ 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 ਮੰਮੀ, ਹਾਏ ਮੰਮੀ, ਮੇਰੇ ਬੜੀ ਪੀੜ ਹੋਣ ਡਈ ਜੇ।
ਹਾਏ। ਵੇ ਫੜਾ ਵੇ ਫੜਾ ਵੇ, ਉਹਨੂੰ ਕੁਝ ਹੋਣ ਡਿਆ ਸੀ, ਉਹਨੂੰ ਲੈ ਜਾਓ ਕਿਤੇ। ਪਤਾ ਨਹੀਂ ਔਂਤਰਿਆਂ ਨੇ ਕਿੰਨਾ ਕੁ ਮਾਰਿਆ ਵਾ, ਉਹਨੂੰ ਹਸਪੀਟਲ ਲੈ ਜਾ।
ਹਾਏ।
ਪੂਜਾ।
ਮੰਮੀ, ਲੈ ਕਿੱਦਾਂ ਜਾਵਾਂ? ਸਰੀਰ ਇਹਦਾ ਭਾਰਾ, ਮੋਟਰਸਾਈਕਲ ਕਿੱਦਾਂ ਬਹੂਗੀ ਏ?
ਹਾਏ ਹਾਏ, ਤੇ ਜੇ ਤੁਸੀਂ ਇਹਨੂੰ ਹਸਪੀਟਲ ਨਾ ਨਾ ਖੜਿਆ ਤੇ ਵਿਪਨ ਨੇ ਆਣ ਕੇ ਮੈਨੂੰ ਨਹੀਂ ਛੱਡਣਾ। ਉਹਨੇ ਤੇ ਕਹਿਣਾ ਇਹੋ ਹੀ ਦੋਵੇਂ ਲੜੀਆਂ ਹੋਣੀਆਂ ਜਾਣੀਆਂ, ਭਾਬੀ ਦਾ ਹੀ ਕਸੂਰ ਵਾ, ਜੋ ਕੋ ਕਰਾਇਆ ਉਹਨੇ ਹੀ ਕਰਾਇਆ ਵਾ। ਉਹਨੇ ਇਹ ਗੱਲ ਨਹੀਂ ਮੰਨਣੀ ਵੀ ਘਰ 'ਚ ਚੋਰ ਆ ਗਏ ਆ। ਉਹਨੇ ਕਹਿਣਾ, ਜੇ ਉਹ ਮੰਨ ਵੀ ਗਿਆ ਨਾ ਤੇ ਉਹਨੇ ਕਹਿਣਾ ਤੁਸੀਂ ਸਾਰਾ ਟੱਬਰ ਕਿਉਂ ਵਿਆਹ ਗਏ ਸੀ? ਜੇ ਤੁਸੀਂ ਵਿਆਹ ਜਾਣਾ ਤਾਂ ਮੈਨੂੰ ਦੱਸ ਦਿੰਦੇ, ਮੈਂ ਛੁੱਟੀ ਕਰ ਲੈਂਦਾ, ਬੜੇ ਪਵਾੜੇ ਪੈਣੇ ਈ ਓ। ਤੁਸੀਂ ਏਦਾਂ ਕਰੋ, ਡਾਕਟਰ ਨੂੰ ਲੈ ਕੇ ਆਓ ਵੀ।
ਮੈਂ ਏਦਾਂ ਕਰਦਾ, ਜਿਹੜਾ ਪਿੰਡ ਡਾਕਟਰ ਉਹਨੂੰ ਮਗਰ ਭਾਲ ਕੇ ਲਿਆਉਣਾ ਵਾ, ਤੇ ਇੱਥੇ ਟਿਕਟ ਲਵਾ ਲੈਣੇ ਇਹਨੂੰ।
ਆ ਇੱਥੇ ਲੈ ਆ।
ਮਾੜੀ ਟਾਈਮ ਤੇ ਕਰੋ।
ਮੇਰੀ ਗੱਲ ਸੁਣੋ, ਪਿੰਡ ਵਾਲਾ ਦੂਰ ਆ, ਮੋੜ ਵਾਲੇ ਡਾਕਟਰ ਕੋਲ ਚਲ ਜਾਓ ਨਹੀਂ ਤੇ।
ਚੱਲ ਠੀਕ ਆ, ਮੈਂ ਆ ਗਿਆ 1 ਮਿੰਟ ਚ।
ਪੂਜਾ।
ਪੂਜਾ, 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 ਨਹੀਂ ਪੂਜਾ, ਮੰਮੀ।
ਨੀ ਵੰਨੀ ਹੈਗੀ ਏਦਾਂ ਨਾ ਖਲੋਤੀ ਰਹਿ, ਇਹਨੂੰ ਸਿੱਧੀ ਕਰ, ਇਹਦੀਆਂ ਲੱਤਾਂ ਸਿੱਧੀਆਂ ਕਰ ਤੇਰੀਆਂ। ਚਾਚੀ, ਮੈਂ ਕੰਬਲ ਲੈ ਕੇ ਆਉਣੀ ਆ।
ਲਿਆਓ ਮੰਮੀ ਕੰਬਲ ਤੁਸੀਂ। ਪੂਜਾ, ਨਹੀਂ ਪੂਜਾ, ਪੂਜਾ, ਹਾਏ ਹਾਏ, ਇਹ ਤੇ ਹੋਸ਼ ਹੀ ਨਹੀਂ ਕਰਨ ਡਈ, ਇਹਨੂੰ ਕੀ ਹੋ ਗਿਆ? ਪੂਜਾ।
ਲੈ, ਡਾਕਟਰ ਤਾਂ ਹੈ ਨਹੀਂ ਇੱਥੇ, ਪਤਾ ਨਹੀਂ ਕਿੱਥੇ ਗਿਆ ਈ ਉਹ। ਹੁਣ ਕੀ ਕਰਾਂ ਮੈਂ? ਲੱਗਦਾ ਕਿ ਦੇ ਘਰ ਦਵਾਈ ਦੇਣ ਗਿਆ ਵਾ। ਆਉਂਦਾ ਨਾ ਤੇ ਨਾਲ ਲੈ ਕੇ ਜਾਂਦਾ ਵਾ। 10 ਮਿੰਟ ਵੇਟ ਹੀ ਕਰ ਲੈਣਾ ਜੀ।
ਪੂਜਾ, ਪੂਜਾ, ਹਾਏ, ਇਹ ਤੇ ਹੋਸ਼ ਹੀ ਨਹੀਂ ਕਰਨ ਡਈ, ਇਹਨੂੰ ਕੀ ਹੋ ਗਿਆ?
ਆਹ ਕੰਬਲ ਦੇ ਦੇ।
ਨਹੀਂ ਪੂਜਾ। ਮੰਮੀ, ਮੈਨੂੰ ਤਾਂ ਡਰ ਹੀ ਲੱਗੀ ਜਾਂਦਾ ਵਾ, ਸੋਨੇ ਦੀ ਤੇ ਖਾਧੀ ਘੜੀ।
ਨੀ ਅੱਗ ਲੱਗੇ ਤੇਰੇ ਸੋਨੇ ਨੂੰ, ਉਹਦੇ ਵੱਲ ਵੇਖ ਲਾ, ਸੋਨੇ ਨਾਲੋਂ ਜ਼ਿਆਦਾ ਕੀਮਤ ਬੰਦਿਆਂ ਦੀ ਹੁੰਦੀ ਆ, ਤੁਹਾਨੂੰ ਸੋਨੇ ਦੀ ਪਈ ਰਹਿੰਦੀ ਆ।
ਹਾਏ ਹਾਏ ਮੰਮੀ, ਮੈਂ ਉਹ ਨਹੀਂ ਸੀ ਗੱਲ ਕਰਨ ਡਈ, ਮੈਂ ਤੇ ਇਹ ਆਖਣ ਡਈ ਸੀਗੀ ਵੀ ਚੱਲ ਸੋਨਾ ਤੇ ਜਿਹੜਾ ਗਿਆ ਹੀ ਗਿਆ ਵਾ, ਅੱਜ ਕੱਲ ਤੇ ਆਂਢੀਆਂ ਗਵਾਂਢੀਆਂ ਦੇ ਵੀ ਮੂੰਹ ਕੰਨਾਂ ਤੋੜੀ ਪਾਟੇ ਆ, ਉਹਨਾਂ ਨੇ ਪਤਾ ਕੀ ਕਹਿਣਾ ਵਾ, ਤੁਸੀਂ ਕੁਛ ਕੀਤਾ ਹੋਣਾ ਵਾ, ਤੁਹਾਡੀ ਤੇ ਇਹਦੇ ਨਾਲ ਬਣਦੀ ਨਹੀਂ। ਜੇ ਕਿਤੇ ਜ਼ਿਆਦਾ ਰੌਲਾ ਰੱਪਾ ਪੈ ਗਿਆ ਨਾ ਤੇ ਹੋਰ ਨਾ ਅੰਤਰੇ ਸਾਨੂੰ ਥਾਣੇ ਹੀ ਫੜਾ ਦੇਣ, ਲੋਕੀ ਗੱਲਾਂ ਬੜੀਆਂ ਬਣਾ ਲੈਂਦੇ ਆ।
ਕਿੰਨਾ ਚਿਰ ਹੋ ਗਿਆ ਵਾ, ਅਜੇ ਤੱਕ ਨਹੀਂ ਆਇਆ। ਲੱਗਦਾ ਮੇਰੇ ਸਾਹ ਘਰੋਂ ਨਹੀਂ ਆਇਆ ਉਹ। ਚੱਲਦਾ ਘਰ, ਉਹਨਾਂ ਤੇ ਵੇਟ ਕਰਨ ਡਈ ਨੇ ਵਿਚਾਰੀ ਮੇਰੀਆਂ ਹੈਂ। ਚੱਲ ਗਾ।
ਨੀ ਲੋਕਾਂ ਦਾ ਡਰ ਨਹੀਂ ਪਿਆ ਵੀ, ਕੋਈ ਨੀ ਮੈਂ ਵੇਖ ਲੂੰਗੀ ਜਿਹੜਾ ਗੱਲ ਕਰੂਗਾ, ਉਹਦੀਆਂ ਨਾਸਾਂ ਤੇ ਮੈਂ ਭੰਨੂ ਜਿਹੜਾ ਆਊਗਾ। ਲੋ ਸਾਡੇ ਘਰ ਵਿਪਤਾ ਪਈ ਤੇ ਲੋਕਾਂ ਦਾ ਹਾਸੋ ਹੋਣਾ ਵਾ।
ਮੰਮੀ, ਹਾਸੋਂ ਵਾਣਾ ਹੁੰਦਾ ਨਹੀਂ ਆ, ਬਣ ਜਾਂਦਾ ਵਾ। ਇੱਕ ਬੰਨੇ ਨੁਕਸਾਨ ਹੋ ਗਿਆ ਤੇ ਇੱਕ ਬੰਨੇ ਜੀ ਪੈ ਗਿਆ, ਸਾਨੂੰ ਪਤਾ ਵਾ ਕਿੱਦਾਂ ਸਾਡੇ ਨਾਲ ਬਣ ਰਹੀ ਹੈ ਤੇ ਕਿੱਦਾਂ ਨਹੀਂ। ਪੂਜਾ, ਨੀ ਪੂਜਾ, ਆਵਾਜ਼ ਤੇ ਦੇ, ਬੋਲ ਤਾਂ ਸਹੀ ਕੁਛ।
ਉਹ ਵੀ ਕਦੋਂ ਦੇ ਗਏ ਹੀ ਹੋਏ ਦੀਗਾ, ਮੁੜੇ ਨਹੀਂ ਉਹ, ਪਤਾ ਨਹੀਂ ਕਿੱਥੇ ਬਹਿ ਕੇ ਜਾ ਕੇ।
ਮੰਮੀ, ਤੈਨੂੰ ਪਤਾ ਹੀ ਆ ਡਾਕਟਰ ਨੇ ਆਪਣੀ ਮਜਾਜ ਨਾਲ ਹੀ ਹਿੱਲਣਾ ਹੁੰਦਾ ਵਾ। ਉਹ ਗੱਲ ਅਗਲੇ ਨੇ ਜਿਹੜਾ ਮਰੀਜ਼ ਬੈਠਾ ਉਹਨੂੰ ਭੁਗਤਾ ਕੇ ਹੀ ਆਉਣਾ ਵਾ, ਡਾਕਟਰ ਨੇ ਕਿਹੜਾ ਉਸੇ ਵੇਲੇ ਆ ਜਾਣਾ। ਨਾਲੇ ਫੇਰ ਵੀ ਜਾ ਗਿਆ ਮੰਮੀ, 10 ਮਿੰਟ ਲੱਗ ਹੀ ਜਾਂਦੇ ਆ। ਮੰਮੀ, ਮੈਨੂੰ ਤਾਂ ਟੈਨਸ਼ਨ ਪਈ ਆ, ਲੋਕੀ ਤੇ ਹੁਣ ਕੇਸ ਵੀ ਏਦਾਂ ਦੇ ਪਾ ਦਿੰਦੇ ਆ ਵੀ ਬੰਦੇ ਦਾ ਸਾਰੀ ਉਮਰ ਨਹੀਂ ਛੁਟਕਾਰਾ ਹੁੰਦਾ।
ਨੀ ਕੇਸਾਂ ਦੀ ਖਾਧੀ ਕੜੀ, ਮੇਰੇ ਤੇ ਪੁੱਤ ਦਾ ਘਰ ਹੀ ਇਹਦੇ ਨਾਲ ਵਸਿਆ ਵਾ, ਭਾਵੇਂ ਮਾੜੀ ਆ ਭਾਵੇਂ ਚੰਗੀ ਆ, ਧੀ ਦੀ ਮਾਂ ਵਾ।
ਮਾਤਾ, ਡਾਕਟਰ ਹੈ ਨਹੀਂ ਇੱਥੇ, ਲੱਗਦਾ ਕਿਸੇ ਨੂੰ ਦਵਾਈ ਦੇਣ ਗਿਆ ਘਰ ਕਿਸੇ ਦੇ, ਤੇ ਉੱਥੇ ਮੈਂ 10 ਮਿੰਟ ਬੈਠਾ ਰਿਹਾ ਪਰ ਉਹ ਨਹੀਂ ਆਇਆ। ਹੁਣ ਕਿੱਦਾਂ ਕਹਿੰਦਾ, ਦੱਸੋ ਕੀ ਕਰਨਾ ਵਾ?
ਵੇ ਵਿਪਨ ਨੂੰ ਫੋਨ ਕਰ, ਛੁੱਟੀ ਹੋ ਗਈ ਹੋਣੀ ਆ, ਨਾਲੇ ਉਹਨੂੰ ਕਹਿ ਵੀ ਕਿ ਯਾਰ ਦੋਸਤ ਦੀ ਗੱਡੀ ਲੈ ਆ ਤੇ ਪੂਜਾ ਨੂੰ ਖੜਨਾ ਵਾ, ਗੱਲ ਦੱਸ ਦੇ ਵੀ ਠੀਕ ਨੀ ਗੀ।
ਇਦਾਂ ਹੀ ਕਰਦਾ ਵਾਂ, ਉਹ ਘਰ ਗੱਡੀ ਹੁੰਦੀ ਤੇ ਇਹਨੂੰ ਚੁੱਕ ਕੇ ਲੈ ਜਾਂਦੇ ਵਿਚਾਰੀ ਨੂੰ।
ਗੱਡੀ ਕਿੱਦਾਂ ਹੁੰਦੀ? ਪਹਿਲਾਂ ਤਾਂ ਨਖੱਤੀ ਨੇ ਜਦੋਂ 50,000 ਕੋਲ ਆਇਆ ਤੇ ਉਦੋਂ ਸਕੂਟਰੀ ਲੈ ਲਈ। ਗੱਡੀਆਂ ਇਹਨੂੰ ਨਹੀਂ ਪਤਾ ਹੈਗਾ ਵੀ ਜਿਹੜੀ ਚੀਜ਼ ਦੀ ਲੋੜ ਉਹ ਲਓ। ਗੱਡੀਆਂ ਸਕੂਟਰੀ ਨਾਲ ਕੋਈ ਦੁੱਧ ਦੇਣਾ ਸੀ ਇਹਨੂੰ?
ਨੀ ਕੋਈ ਸ਼ਰਮ ਕਰ, ਤੂੰ ਤਾਂ ਮੌਕਾ ਲੱਭਦੀ ਰਹਿੰਦੀ ਆ ਬੋਲਣ ਦਾ ਵੀ ਉਹਨੂੰ ਠੋਕਰਾਂ ਮਾਰਦੀ ਰਵਾਂ। ਆਹ ਹਾਲਾਤ ਲੜਨ ਵਾਲੀ ਹੈਗੀ ਜਿਹੜਾ ਤੂੰ ਸੁਣ ਡਈ ਹੈ ਤੇਰੀਆਂ, ਉਹ ਤਾਂ ਬੇਹੋਸ਼ ਪਈ ਹੈਗੀ।
ਉਹ ਚੱਲ ਚੁੱਪ ਕਰ ਤੂੰ ਵੀ ਹੁਣ ਚੰਗਾ, ਲੜਨਾ ਚੰਗਾ। ਮੈਂ ਕਰਦਾ ਵਿਪਨ ਨੂੰ ਫੋਨ, ਕੋਈ ਮਸਲਾ ਹੱਲ ਕਰਦੇ ਆ।
ਵੇ ਮੈਂ ਤਾਂ ਸੋਚਦੀ ਹੁੰਦੀ ਸੀ ਵੀ ਉਹਦਾ ਕਸੂਰ ਵਾ, ਪਰ ਇਹਦਾ ਵੀ ਓਨਾ ਹੀ ਹੈਗਾ। ਹਜੇ ਵੀ ਨਹੀਂ ਵੇਖ ਲਾ ਟਲਣ ਡਈ ਵੀ ਹੁਣ ਟਾਈਮ ਹੀ ਵੇਖ ਲਓ ਕਿੱਦਾਂ ਦਾ ਵਾ।
ਉਹ ਚੱਲ ਮਾਤਾ ਤੂੰ ਵੀ ਚੁੱਪ ਕਰ, ਤੂੰ ਵੀ ਤੌਣੀ ਘੱਟ ਛੱਡ, ਇਹ ਦੋਵੇਂ ਇੱਕੋ ਜਿਹੇ ਆ, ਇਹਨਾਂ 'ਚ ਕੋਈ ਵੀ ਨਹੀਂ ਘੱਟ ਤੇ ਨਾ ਕੋਈ ਵੱਧ ਹੀ ਆ ਚੰਗਾ। ਵੇਖਣਾ ਨੀ ਵੀ ਘਰ ਬਿਪਤਾ ਪਈ ਆ।
ਮੰਮੀ, ਜਦੋਂ ਬਿਪਤਾ ਪਈ ਹੋਵੇ ਨਾ ਫੇਰ ਹੀ ਮਨ 'ਚ ਮਾੜੇ ਚੰਗੇ ਖਿਆਲ ਆਉਂਦੇ ਆ, ਓਦਾਂ ਕਿਸ ਨੂੰ ਨੀ ਸ਼ੌਂਕ ਪਿਆ ਕਿਸ ਨੂੰ ਗੱਲਾਂ ਕਰਨ ਦਾ। ਮੈਨੂੰ ਤਾਂ ਸੋਚ ਸੋਚ ਕੇ ਦਿਲ ਨੂੰ ਕੁਛ ਹੋਈ ਜਾਂਦਾ ਵਾ ਤੁਹਾਡੇ ਭਾ ਦਾ ਵੀ ਇਹ ਐਵੇਂ ਡਈ ਕਹਿਣ। ਰੱਬ ਸੁੱਖ ਰੱਖੇ ਸਹੀ, ਜੇ ਕੋਈ ਮੁਸੀਬਤ ਪੈ ਗਈ ਨਾ ਤੇ ਫਿਰ ਤੁਸੀਂ ਪਤਾ ਕੀ ਕਹਿਣਾ ਵਾ, ਆ ਕਾਲੀ ਜ਼ਬਾਨ ਵਾਲੀ ਵਾਕ ਕੱਢਦੀ ਸੀ ਮੂੰਹੋਂ।
ਉਹ ਚੱਲ ਚੁੱਪ ਕਰ, ਲੜੋ ਨਾ ਹੁਣ ਚੰਗਾ। ਹੁਣ ਮੈਂ ਲਾਉਣਾ ਹੁਣ ਵਿਪਨ ਨੂੰ। ਲੜਾਈ ਸੋਚਦੀ ਤੁਹਾਨੂੰ ਹਰ ਦਮ, ਕਿਸੇ ਬੰਦਾ ਚੁੱਪ ਕਰ ਜੇ ਕਿਤੇ ਕਰੇ।
ਪੂਜਾ, ਨੀ ਪੂਜਾ, ਅੱਖਾਂ ਤੇ ਖੋਲ ਮਾੜੀਆਂ ਮੋਟੀਆਂ। ਇਹਨੂੰ ਹੋਇਆ ਕੀ ਆ, ਮੈਨੂੰ ਤਾਂ ਸਮਝ ਨੀ ਲੱਗੀ। ਪਹਿਲਾਂ ਤੇ ਇੱਥੇ ਚੰਗੀ ਭਲੀ ਸਾਡੇ ਲਾਗੇ ਬੈਠੀ ਸੀ।
ਚੁੱਪ ਕਰ ਕਮਣਾ। ਹੈਲੋ।
ਹਾਂਜੀ ਹਾਂਜੀ ਭਾਜੀ, ਕੀ ਗੱਲ ਆ? ਤੁਸੀਂ ਫੋਨ ਲਾਇਆ ਸੀ?
ਹਾਂ, ਛੁੱਟੀ ਹੋ ਗਈ ਬਾਊ?
ਹਾਂਜੀ ਭਾਜੀ, ਛੁੱਟੀ ਤੇ ਹੋਣ ਵਾਲੀ ਹੈ ਬਸ।
ਹਾਂ, ਤੂੰ ਏਦਾਂ ਕਰ, ਸਿੱਧਾ ਹੀ ਘਰ ਨੂੰ ਆ ਰਿਹਾ ਚੰਗਾ ਮੇਰਾ ਵੀਰ।
ਉਹ ਘਰ ਤੇ ਆਏ ਨਾ, ਕੀ ਗੱਲ ਆ? ਸੁੱਖ ਸਾਂਦ ਆ?
ਨਹੀਂ, ਸੁੱਖ ਸਾਂਦੀ ਤੂੰ ਆਉਂਦਾ ਨਾ, ਕਿਸੇ ਯਾਰ ਮਿੱਤਰ ਦੀ ਆਪਣੀ ਗੱਡੀ ਲੈ ਆਈ ਤੇ ਮੋਟਰਸਾਈਕਲ ਇੱਥੇ ਛੱਡ ਆਈ ਚੰਗਾ।
ਉਹ ਭਾਜੀ ਗੱਡੀ ਚਲੋ ਲੈ ਆਵਾਂਗਾ, ਪਰ ਗੱਲ ਕੀ ਹੈ? ਮੈਨੂੰ ਮੇਰਾ ਮਨ ਬੜਾ ਘਬਰਾਉਣ ਡਿਆ ਜੀ।
ਉਹ ਨਹੀਂ, ਕੁੱਖ ਨਹੀਂ ਆਇਆ ਤੂੰ, ਸਭ ਸੁੱਖ ਸਾਂਦ ਵਾ। ਤੂੰ ਇਹੋ ਕੰਮ ਕਰੀ ਵੀ ਗੱਡੀ ਲੈ ਕੇ ਨਾ ਤੇ ਛੇਤੀ ਮੇਰਾ ਵੀਰ ਘਰ ਆਉਣ ਦੀ ਕੋਸ਼ਿਸ਼ ਕਰੀ ਚੰਗਾ।
ਚਲੋ ਕੋਈ ਗੱਲ ਨੀ, ਮੈਂ ਆਉਂਦਾ ਫਿਰ ਹੈਂ।
ਹਾਂ, ਆ ਜਾ ਮੇਰਾ ਵੀਰ ਹੈਂ।
ਠੀਕ ਹੈ ਜੀ, ਆ ਗਿਆ ਆ ਗਿਆ ਮੈਂ।
ਚੰਗਾ ਚੰਗਾ, ਓਕੇ।
ਓਕੇ।
ਚੱਲ ਗੱਡੀ ਤੇ ਲੈਣ ਲੱਗਾ ਵਿਪਨ ਹੈ ਕਿਸੇ ਦੀ।
ਚਲ। ਹਾਏ ਹਾਏ, ਰਾਤ ਦੇ ਗਏ ਸੀਗੇ, ਆਂਦੇ ਸਵੇਰੇ ਛੁੱਟੀ ਮਿਲ ਜਾਣੀ ਇਸ ਵਕਤ, ਹਜੇ ਤੀਕਾਂ ਆਏ ਨੀ ਗੇ। ਠੀਕ ਹੋਵੇ ਤਾਂ ਵੀ ਆ। ਲੱਗਦਾ ਆ ਗਏ ਆ, ਵੇਖਾਂ ਤੇ ਸਹੀ ਜਾ ਕੇ। ਠੀਕ ਵਾ ਪੂਜਾ?
ਪੂਜਾ, ਉਹ ਯਾਰ ਆਪਣੀ ਲੱਤਾਂ ਦੇ ਭਾਰ ਤੇ ਪਾ, ਤੂੰ ਇਹ ਬਿਲਕੁਲ ਦਿਲ ਛੱਡਿਆ ਵਾ।
ਉਹ ਚੱਲ ਭਾਜੀ ਲੈ ਆਓ ਨਾਲ ਨਾਲ, ਜੇ ਭਾਰ ਪਹੁੰਚ ਜੋਗੇ ਤੁਰ ਕੇ ਆਪੇ ਨਾ ਆਵਿਓ।
ਆ ਗਏ ਵਿਪਨ?
ਆਸਰਾ ਕਿਹੜਾ ਕਰਨਾ ਫਿਰ ਮੈਂ?
ਕਿੱਦਾਂ ਠੀਕ ਪੂਜਾ?
ਆ ਗਏ ਮਾਮੀ, ਆ ਗਏ। ਠੀਕ ਆ ਹੁਣ, ਆਰਾਮ ਹੌਲੀ ਹੌਲੀ ਆਊਗਾ ਹੁਣ।
ਹਾਂਜੀ ਮੰਮੀ।
ਲੈ ਆਓ, ਲਓ ਅੰਦਰ ਹੀ ਲਿਆਓ ਸਿੱਧੇ ਭਾਜੀ ਅੰਦਰ ਲੈ ਆਓ ਭਾਈ ਆਸਤੇ ਆਸਤੇ।
ਕੋਈ ਨਹੀਂ।
ਆ ਇੱਥੇ ਬਿਸਤਰਾ ਵਸਾਦਾ ਮੈਂ।
ਪੂਜਾ।
ਇੱਥੇ ਬਾਹਰ ਹੀ ਪਾ ਦੋਗੇ?
ਹਾਂ ਹਾਂ, ਬਾਹਰ ਹੀ ਬਿਸਤਰਾ ਵਸਾਤਾ ਬਸ।
ਨਹੀਂ ਦੀਦੀ, ਇੱਥੇ ਨਾ ਪਾਓ ਤੁਸੀਂ ਮੈਨੂੰ ਨਾ, ਮੇਰੇ ਕਮਰੇ 'ਚ ਹੀ ਜਾਣ ਦਿਓ। ਇੱਥੇ ਫੇਰ ਕੋਈ ਨਾ ਕੋਈ ਆ ਜਾਂਦਾ ਵਾ, ਫਿਰ ਰੌਲਾ ਰੱਪਾ ਬੜਾ ਪੈਂਦਾ ਤੇ ਮੇਰੇ ਅੱਗੇ ਬੜੀ ਸਿਰ ਪੀੜ ਹੋਣ ਡਈ ਜੇ।
ਓਦਾਂ ਠੀਕ ਆ ਨਾ ਹੁਣ ਅੱਗੇ ਨਾਲੋਂ?
ਹਾਂਜੀ ਦੀਦੀ, ਅੱਗੇ ਨਾਲੋਂ ਫਰਕ ਆ, ਠੀਕ ਹੁਣ ਮੈਂ।
ਚੱਲ ਠੀਕ ਆ, ਚਲੋ ਫਿਰ ਅੰਦਰ ਪੈਣਾ ਨਾ ਤੇ ਅੰਦਰ ਹੀ ਪੈ ਜਾਓ ਲੰਮੇ, ਮੈਂ ਚਾਹ ਲਿਆਉਣੀ ਬਣਾ ਕੇ ਘੁੱਟ ਤੁਹਾਡੇ ਲਈ।
ਉਹ ਚੱਲ ਆਜੂ ਰਾਜ ਹੁਣ ਆਰਾਮ ਹੁਣ ਸਾਰੇ ਸਹਿਜ ਕਿ ਨਹੀਂ।
ਪੂਜਾ, ਹੋਸ਼ ਕਰ, ਕੋਈ ਗੱਲਬਾਤ ਕਰ।
Gurnam, ਕੀ ਦੱਸਿਆ ਡਾਕਟਰ ਨੇ?
ਹਾਂ ਮੰਮੀ।
ਜ਼ਿਆਦਾ ਸੱਟ ਸੁੱਟ ਤਾਂ ਨੀ ਲੱਗੀ? ਠੀਕ ਵਾ ਉਹਦਾ ਪੂਜਾ?
ਨਹੀਂ ਮੰਮੀ, ਠੀਕ ਵਾ, ਉਦਾਂ ਘਬਰਾਉਣ ਦੀ ਗੱਲ ਕੋਈ ਨਹੀਂ ਆ। ਟੈਸਟ ਸਾਰੇ ਕੀਤੇ, ਨਾਰਮਲ ਟੈਸਟ ਆਏ ਆ। ਉਦਾਂ ਚੋਰਾਂ ਵੇਖ ਕੇ ਨਾ ਘਬਰਾ ਹੀ ਜ਼ਿਆਦਾ ਗਈ ਆ, ਤੇ ਡਾਕਟਰ ਦਾ ਕੋਈ ਗੱਲ ਨਹੀਂ, ਦਵਾਈ ਖਾਊਗੀ ਨਾ ਤੇ ਹੋ ਜੂ ਕੰਮ ਕੋਈ ਨੀ ਠੀਕ।
ਚੱਲ ਭਰਾਵਾ ਸ਼ੁਕਰ ਵਾ, ਅਸੀਂ ਤੇ ਅੱਗੇ ਲੁੱਟੇ ਪੁੱਟੇ ਗਏ ਆ। ਜੇ ਕਿਤੇ ਜ਼ਿਆਦਾ ਸੱਟ ਲੱਗ ਜਾਂਦੀ, ਅੱਗੇ ਉਧਰੋਂ ਅੱਗੇ ਘਰ ਨੂੰ ਹੁੰਜਾ ਲੱਗ ਗਿਆ, ਉਤੋਂ ਇੱਥੇ ਪੈਸੇ ਲੱਗਣੇ ਸੀ। ਚਲੋ ਧੀ ਦੀ ਮਾਂ ਵਾ, ਆਪਣੇ ਘਰ ਨਵੀਂ ਨਰੋਈ ਆਈ ਆ, ਕੁੜੀ ਆ ਤੇ ਸਵੇਰ ਦੀ ਸਕੂਲੋਂ ਆਈ ਹੈਗੀ, ਉਹ ਮੂੰਹ ਚੁੱਕ ਚੁੱਕ ਗੇਟ ਵੱਲ ਵੇਖਣ ਡਈ ਆ।
ਉਹ ਚੱਲ ਮੰਮੀ ਕੀ ਕਰਾਂ, ਜਿਹੜੀ ਬਿਪਤਾ ਸੀ ਨਾ ਉਹ ਪੈਣੀ ਹੀ ਪੈਣੀ ਸੀ। ਹਰੇ ਦੇ ਕਰਮਾਂ ਸੱਟ ਹੀ ਵਿਚਾਰੀ ਦੇ।
ਮੇਰੀ ਗੱਲ ਸੁਣੋ, ਹੁਣ ਚਾਹ ਲਿਆਵਾਂ ਕਿ ਰੋਟੀ ਲਿਆਵਾਂ ਤੁਹਾਡੇ ਲਈ?
ਉਹ ਰਹਿਣ ਦੋ ਭਾਬੀ ਰੋਟੀ ਰਾਟੀ, ਨਾ ਮੈਨੂੰ ਰੋਟੀ ਚੰਗੀ ਲੱਗਣ ਡਈ ਆ, ਨਾ ਮੈਨੂੰ ਚਾਹ ਚੰਗੀ ਲੱਗਣ ਡਈ ਆ। ਵੀਰ ਨੇ ਮੈਨੂੰ ਦੱਸਿਆ ਨਾ ਹਸਪਤਾਲ 'ਚ ਇੰਨਾ ਨੁਕਸਾਨ ਹੋ ਗਿਆ, ਉਹ ਮੇਰਾ ਸੁਣ ਕੇ ਹੋਰ ਤਰ੍ਹਾਂ ਮਨ ਹੋਈ ਜਾਣ ਡਿਆ ਵਾ। ਇੰਨਾ ਸ਼ੁਕਰ ਕਰੋ ਪਤਾ ਨਹੀਂ ਬਚਾ ਕੇ ਨਾ ਹੋ ਗਿਆ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ।
ਚੱਲ ਵੇ ਪੁੱਤ, ਇੰਨੀ ਟੈਨਸ਼ਨ ਨਹੀਂ ਲਈਦੀ। ਬੜੇ ਬੜੇ ਲੋਕਾਂ ਨਾਲ ਵੱਡੇ ਵੱਡੇ ਕੰਮ ਹੋ ਜਾਂਦੇ ਤਾਂ ਲੋਕੀ ਖਾਣਾ ਪੀਣਾ ਥੋੜਾ ਛੱਡ ਦਿੰਦੇ ਹੈਗੇ। ਲੋਕੀ ਇੱਕ ਪਾਸੇ ਮਰੀਜ਼ ਮੰਜੀ ਤੇ ਹੁੰਦਾ, ਦੂਜੇ ਪਾਸੇ ਰੋਟੀ ਪਾਣੀ ਖਾਣ ਦੇ ਹੁੰਦੇ ਆ। ਐਵੇਂ ਟੈਨਸ਼ਨ ਨਾ ਲਿਆ ਕਰੋ। ਜਾ ਤੂੰ ਬਣਾ ਉਹਨਾਂ ਲਈ ਚਾਹ, ਤੈਨੂੰ ਗਰਮ ਗਰਮ ਪਿਆਲ।
ਤੇ ਮੰਮੀ ਏਦਾਂ ਕਰਦੀ ਆ, ਫਿਰ ਚਾਹ ਦੇ ਨਾਲ ਰੋਟੀ ਇਹਨਾਂ ਨੂੰ ਦੇ ਦਿੰਦੀ ਆ। ਜੇ ਇਹਨਾਂ ਨੇ ਚਾਹ ਪੀ ਲਈ ਨਾ ਤੇ ਫੇਰ ਇਹਨਾਂ ਦੀ ਭੁੱਖ ਮਰ ਜਾਣੀ ਆ, ਤੇ ਇਹਦੂ ਚੰਗਾ ਨਾ ਰੋਟੀ ਖਾ ਲੈਣਗੇ ਦੋ ਦੋ ਫੁਲਕੇ ਤੇ ਉਹ ਚੰਗੇ ਆ।
ਚੱਲ ਏਦਾਂ ਹੀ ਕਰ ਲੈ, ਨਾਲੇ ਮੁੜ ਕੇ ਇਹਨੂੰ ਵੀ ਦਵਾਈ ਦਾਰੂ ਨਹੀਂ ਦੇਣਾ ਰੋਟੀ ਖਵਾਲ ਕੇ।
ਆਹੋ, ਦਵਾਈ ਤੇ ਇਹਨੂੰ ਦੇਣੀ ਆ।
ਉਹ ਭਾਜੀ, ਤੁਸੀਂ ਮੈਨੂੰ ਹਸਪਤਾਲ ਮੋਟੀ ਮੋਟੀ ਗੱਲ ਦੱਸੀ ਸੀ, ਚੰਗੀ ਤਰ੍ਹਾਂ ਗੱਲ ਦੱਸੀ ਹੈ ਨਹੀਂ ਖੁੱਲ ਕੇ। ਅਸਲੀ ਗੱਲ ਹੋਈ ਕਿ ਮੈਨੂੰ ਦੱਸੋ ਸਹੀ।
ਉਹ ਜਿੰਨਾ ਕਿ ਤੈਨੂੰ ਵਿਪਨ ਪਤਾ ਇੰਨਾ ਕੁ ਸਾਨੂੰ ਪਤਾ। ਅਸੀਂ ਤੇ ਤੈਨੂੰ ਪਤਾ ਵਿਆਹ ਗਏ ਸੀ, ਤੇ ਜਦੋਂ ਵਿਆਹ ਤੋਂ ਆਏ ਆ ਤੇ ਕੁੰਡਾ ਨਹੀਂ ਖੋਲਦੀ। ਅਸੀਂ ਫੋਨ ਵੀ ਕੀਤਾ, ਫੋਨ ਨਾ ਚੁੱਕੇ। ਫਿਰ ਮੈਂ ਕੰਧ ਟੱਪ ਕੇ ਅੰਦਰ ਆਇਆ, ਅੰਦਰ ਆ ਕੇ ਵੇਖਿਆ ਤੇ ਖਲਾਰਾ ਪਿਆ ਤੇ ਇਹ ਬੇਹੋਸ਼ ਪਈ ਵਿਚਾਰੀ।
ਮੈਂ ਨਹੀਂ ਆ ਵੀ ਭਾਜੀ ਇਹਦੀ ਹਾਲਤ ਕਿਤੇ ਵੇਖੀ ਨਾ ਜਾਵੇ। ਅਸੀਂ ਤੇ ਵੇਖ ਕੇ ਤੇ ਇਹਦੇ ਵੱਲ ਉਹ ਗੱਲ ਬੱਬੋੜ ਕੇ ਹੀ ਹੋ ਗਏ ਵੀ ਇਹ ਕੀ ਬਣ ਗਿਆ। ਅਸੀਂ ਤੇ ਚੰਗੀ ਭਲੀ ਇਹਨੂੰ ਘਰ ਛੱਡ ਕੇ ਗਏ ਹਾਂ। ਉਹ ਗੱਲ ਅਸੀਂ ਤਾਂ ਮੁੜ ਕੇ ਉਹ ਗੱਲ ਰਹਿੰਦੀ ਖੁੰਦੀ ਗੱਲ ਕਸਰ ਜਿਹੜੀ, ਮੈਂ ਜਦੋਂ ਅੰਦਰ ਗਈ ਤੇ ਅੰਦਰ ਜਾ ਕੇ ਵੇਖਿਆ ਤੇ ਖਲਾਰਾ ਪਿਆ, ਕੋਈ ਚੀਜ਼ ਕਿਤੇ ਪਈ, ਕੋਈ ਕਿਤੇ ਪਈ, ਸਭ ਕੁਛ ਹੀ ਲੁੱਟ ਪੁੱਟ ਕੇ ਤੇ ਲੈ ਗਏ ਨਖੱਤੇ ਸਾਡਾ।
ਓਦਾਂ ਪੂਜਾ, ਤੈਨੂੰ ਮਾੜੀ ਮੋਟੀ ਉਹਨਾਂ ਦੀ ਪਛਾਣ ਨਹੀਂ ਆਈ? ਸ਼ਕਲੋਂ ਪਛਾਣ ਤੇ ਲੀੜੇ ਲੱਤੇ ਤੋਂ ਬੰਦਾ ਪਛਾਣ ਲੈਂਦਾ ਕਿ ਜਾਂ ਸਾਡੇ ਕੋਈ ਪਿੰਡ ਚੋਂ ਆਂਢੀ ਗੁਆਂਢੀ ਜਾਂ ਲਾਂਭੋ ਸੀ।
ਨਹੀਂ ਮੰਮੀ, ਪਛਾਣ ਤੇ ਮੈਨੂੰ ਸੁਆਹ ਆਉਣੀ ਸੀ ਉਹਨਾਂ ਦੀ। ਉਹਨਾਂ ਦਾ ਤੇ ਮੈਨੂੰ ਸਮਝ ਹੀ ਨਹੀਂ ਆਈ ਵੀ ਮੇਰੇ ਨਾਲ ਬਣ ਕੀ ਗਿਆ ਆ। ਉਹ ਸਾਰੇ ਤੇ ਇੱਕਦਮ ਹੀ ਆਣ ਕੇ ਪੈ ਗਏ ਆ, ਕੋਈ ਉੱਧਰ ਵੜ ਗਿਆ, ਕੋਈ ਉੱਧਰ ਵੜ ਗਿਆ। ਮੈਨੂੰ ਤੇ ਕੱਖ ਨਹੀਂ ਸਮਝ ਆਈ। ਉਹਨਾਂ ਨਾਲ ਜਿਹੜੀਆਂ ਦੋ ਤਿੰਨ ਜਨਾਨੀਆਂ ਸੀ ਨਾ, ਉਹਨਾਂ ਨੇ ਤੇ ਮੈਨੂੰ ਐ ਚੁੱਕ ਚੁੱਕ ਕੰਧ ਨਾਲ ਮਾਰਦੀਆਂ ਸੀ। ਜਦੋਂ ਸਟੋਰ 'ਚ ਗਏ ਨਾ, ਮੈਂ ਤੇ ਨਾ ਉਹਨਾਂ ਦੇ ਮੂੰਹ ਤੋਂ ਕੱਪੜਾ ਜਿਹਾ ਵੀ ਲਾਹੁਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨੇ ਮੈਨੂੰ ਧੱਕਾ ਦਿੱਤਾ ਤੇ ਮੈਂ ਬਾਹਰ ਆਣ ਕੇ ਡਿੱਗੀ ਬੂਹੇ 'ਚ ਜਦੋਂ, ਤੇ ਉਹਨੇ ਮੈਨੂੰ ਜਨਾਨੀ ਨੇ ਫੜ ਕੇ ਨਾ ਮੇਰਾ ਸਿਰ ਮਾਰਿਆ ਕੰਧ ਨਾਲ। ਉਸ ਤੋਂ ਬਾਅਦ ਤੇ ਮੈਨੂੰ ਕੱਖ ਸਮਝ ਹੀ ਨਹੀਂ ਆਈ ਵੀ ਮੇਰੇ ਨਾਲ ਕੀ ਬਣਿਆ ਕੀ ਨਹੀਂ ਹੋਇਆ। ਮੁੜ ਕੇ ਨਹੀਂ ਮੈਨੂੰ ਕੱਖ ਵੀ ਪਤਾ ਲੱਗਾ ਵੀ ਕੀ ਕੀ ਉਹਨਾਂ ਨੇ ਕੀਤਾ ਅੰਦਰ, ਕੀ ਨਹੀਂ ਆ।
ਹਾਏ ਨੀ ਸ਼ੁਕਰ ਕਰ ਬਚ ਗਈ ਆਂ, ਜੇ ਅਗਰ ਤੇਰੇ ਵਰਗੇ ਗਲ ਗੁਲ ਘੁੱਟ ਜਾਂਦੇ, ਜਾਨੋਂ ਮਾਰ ਜਾਂਦੇ, ਅਸੀਂ ਕੀ ਲੱਭ ਲੈਣਾ ਸੀ? ਮੈਂ ਤੇ ਆਪ ਪਛਤਾਉਂਦੀ ਆ ਵੀ ਮੈਂ ਕਾਹਨੂੰ ਵਿਆਹ ਚਲ ਗਈ ਇਹਨਾਂ ਦੇ ਨਾਲ।
ਉਹ ਪੂਜਾ, ਉਹ ਟੈਨਸ਼ਨ ਲੈਣ ਦੀ ਲੋੜ ਕੋਈ ਨਹੀਂ। ਉਹ ਸਾਡੇ ਘਰ ਵੱਧ ਤੋਂ ਵੱਧ 10 ਜਾਂ 20,000 ਰੁਪਇਆ ਹੋਊਗਾ, ਲੈ ਗਏ ਹੋਣਗੇ, ਫਿਰ ਕਿਹੜੀ ਗੱਲ ਵਾ, ਜਾਨ ਤੇ ਬਚ ਗਈ ਤੇਰੀ।
ਭਾਜੀ, ਤੁਸੀਂ 10-20 ਹਜ਼ਾਰ ਦੀ ਗੱਲ ਕਰਦੇ ਹੀ ਹੋ, ਮੈਂ ਤੇ ਅਜੇ ਪਰਸੋਂ ਹੀ ਲੋਕਰ ਦੇ ਵਿੱਚੋਂ ਨਾ ਆਪਣਾ ਟੂਮ ਛੱਲਾ ਮਾੜਾ ਮੋਟਾ ਜਿਹੜਾ ਹੈਗਾ ਸੀ ਉਹ ਕਢਾ ਕੇ ਲਿਆਈ ਸੀਗੀ। ਮੇਰੇ ਪਿਓ ਨੇ ਕਿੱਡੇ ਰੀਝ ਨਾਲ ਮੈਨੂੰ ਸੈੱਟ ਪਾਇਆ ਸੀਗਾ, ਪੁਰਾਣੇ ਰਿਵਾਜ ਦੇ ਮੇਰੇ ਝਾਲੇ ਸੀਗੇ, ਚੈਨੀ ਸੀਗੀ, ਉਹ ਸਾਰਾ ਕੁਝ ਹੀ ਲੁੱਟ ਪੁੱਟ ਕੇ ਲੈ ਗਏ। ਜਿੱਦਾਂ ਨਾ ਉਹਨਾਂ ਨਖੱਤਿਆਂ ਨੂੰ ਪਤਾ ਸੀਗਾ ਵੀ ਇਹਨਾਂ ਨੇ ਲੋਕਰ ਦੇ ਵਿੱਚੋਂ ਆਹ ਚੀਜ਼ਾਂ ਕਢਾਈਆਂ ਵਾ। ਮੈਂ ਤੇ ਅੰਤਰੀ ਹੁਣ ਗਹਿਣੇ ਗੱਟੇ ਤੋਂ ਵੀ ਹੱਥਲ ਹੋ ਕੇ ਬਹਿ ਗਈ ਆ।
ਆਏ ਹਾਏ, ਤੂੰ ਗਹਿਣੇ ਗੱਟੇ ਨੂੰ ਰੋਂਦੀ ਰਿਹਾ ਕਰ, ਤੈਨੂੰ ਜੀਆਂ ਦੀ ਨੀ ਫਿਕਰ ਹੈਗੀ। ਇੰਨਾ ਨੀ ਸ਼ੁਕਰ ਕਰਦੀ ਵੀ ਉਹਦੀ ਜਾਨ ਬਖਸ਼ ਗਏ ਆ, ਜੇ ਉਹਨੂੰ ਮਾਰ ਜਾਂਦੇ ਤਾਂ ਅਸੀਂ ਕੀ ਲੋੜ ਪੜ ਲੈਣਾ ਇੱਥੇ ਆਣ ਕੇ।
ਉਹ ਮਾਤਾ ਜੀ, ਉਹ ਗੱਲ ਸਹੀ ਆ ਭਾਬੀ ਦੀ, ਉਹ ਰੁਪਈਏ 10 ਨਹੀਂ ਮਾਣ ਹੁੰਦੇ, ਉਹ ਸਾਰਾ ਗਹਿਣਾ ਗੱਟਾ ਲੁੱਟ ਕੇ ਲੈ ਕੇ ਚੱਲ ਗਏ ਆ, ਕੋਈ ਛੋਟੀ ਮੋਟੀ ਗੱਲ ਵਾ ਇਹ?
ਪਰ ਵਿਪਨ ਹੈ ਵੀ ਗੱਲ ਹੈਗੀ ਆ ਨਾ, ਜੇ ਮੈਨੂੰ ਪਤਾ ਹੁੰਦਾ ਵੀ ਘਰ 'ਚ ਸੋਨਾ ਹੈਗਾ ਆ ਤੇ ਮੈਂ ਤੇ ਉਧਰ ਜਿੰਦਰਾ ਮਾਰ ਛੱਡਦੀ ਓ, ਪਰ ਮੈਨੂੰ ਹਾਂ ਗੱਲ ਦਾ ਤੇ ਪਤਾ ਹੀ ਨਹੀਂ। ਮੈਂ ਤੇ ਐਸੇ ਭੁਲੇਖੇ 'ਚ ਰਹਿ ਗਈ ਸੀ ਵੀ ਇਹਨਾਂ ਨੇ ਸੈੱਟ ਲਿਆਂਦਾ ਵਿਆਹ ਪਾਉਣ ਨੂੰ ਤੇ ਪਾ ਕੇ ਗਏ ਹੋਣੇ ਆ। ਨਾਲੇ ਨਾ ਮੈਂ ਇਹਨਾਂ ਨੂੰ ਪੁੱਛਿਆ ਤੇ ਨਾ ਮੈਂ ਇਹਨਾਂ ਦੇ ਗੱਲ 'ਚ ਹੀ ਵੇਖਿਆ।
ਪੂਜਾ, ਜਿਹੜੀ ਤੂੰ ਜਿੰਦਰੇ ਮਾਰਨ ਦੀ ਗੱਲ ਕਰਦੀ ਆ ਨਾ, ਜਿੰਦਰਾ ਮਾਰਨਾ ਹੁੰਦਾ ਨਾ ਤੇ ਮੈਂ ਹੀ ਮਾਰ ਜਾਂਦੀ। ਤੇ ਨਾਲੇ ਜਿਹੜੇ ਚੋਰੀ ਕਰਨ ਆ ਗਏ ਨਾ, ਉਹ ਜਿੰਦਰੇ ਨਹੀਂ ਵੇਖਦੇ ਹੁੰਦੇ, ਅਗਲੇ ਬੂਹੇ ਬਾਰੀਆਂ ਵੀ ਤੋੜ ਲੈਂਦੇ ਆ। ਚੋਰਾਂ ਦੇ ਕੋਲ ਕੀ ਪਤਾ ਕਿਹੜੀ ਚੀਜ਼ ਹੈਗੀ ਤੇ ਕਿਹੜੀ ਨਹੀਂ ਹੈਗੀ। ਅਗਲੇ ਤੇ ਬੰਦੇ ਨੂੰ ਨਹੀਂ ਕੁਛ ਸਮਝਦੇ ਤੇ ਜਿੰਦਰਿਆਂ ਨੂੰ ਕੀ ਸਮਝਣਾ ਵਾ।
ਗੱਲ ਤੁਹਾਡੀ ਠੀਕ ਆ ਦੀਦੀ, ਉਦਾਂ ਉਹਨਾਂ ਕੋ ਨਾ ਦੋ ਜਣਿਆਂ ਕੋ ਹਥਿਆਰ ਵੀ ਹੈਗੇ ਸੀ। ਉਹ ਤੇ ਪਤਾ ਨਹੀਂ ਰੱਬ ਦੀ ਘੜੀ ਨੂੰ ਮੈਂ ਕਿੱਦਾਂ ਬਚ ਗਈ ਆ, ਕਿਹਦੇ ਪੈਰਾਂ ਪਿੱਛੇ ਬਚ ਗਈ ਆ, ਮੈਨੂੰ ਤੇ ਸਮਝ ਨਹੀਂ ਆਈ ਕਿੱਦਾਂ ਮੇਰਾ ਬਚਾਅ ਹੋ ਗਿਆ ਆ।
ਉਹ ਤੂੰ ਆਵਾਜ਼ ਊਜ ਤਾਂ ਮਾਰਦੀ, ਗੁਆਂਢੀ ਨੂੰ ਪਤਾ ਲੱਗਦਾ, ਕੋਈ ਸੁਣਦਾ ਕੋਈ ਆਉਂਦਾ ਕੋਈ ਤੇਰੇ ਲਾਗੇ।
ਉਹ ਵਿਪਨ, ਤੁਸੀਂ ਆਵਾਜ਼ ਮਾਰਨ ਦੀ ਗੱਲ ਕਰਨ ਡਏ ਹੋ? ਉਹ ਮੈਂ ਆਵਾਜ਼ਾਂ ਦੇਣ ਦਾ ਤਾਂ ਮੈਨੂੰ ਮੌਕਾ ਹੀ ਨਹੀਂ ਦਿੱਤਾ ਉਹਨਾਂ ਨੇ। ਉਹ ਬੁੱਢੀਆਂ ਜਿੱਦਾਂ ਹੀ ਅੰਦਰ ਆਈਆਂ ਨਾ, ਉਹਨਾਂ ਨੇ ਆਉਂਦਿਆਂ ਹੀ ਮੇਰਾ ਗਲ ਘੁੱਟ ਛੱਡਿਆ। ਮੇਰਾ ਤੇ ਉਹਨਾਂ ਨੇ ਮੂੰਹ ਹੀ ਬੰਦ ਕਰਤਾ ਸੀ ਵੀ ਬੋਲਣ ਜੋਗੀ ਰਹੇ ਹੀ ਨਾ। ਪਰ ਨਾਲੇ ਇੱਕ ਗੱਲ ਹੋਰ ਆ, ਨਾਲੇ ਇੰਨੀ ਹਫੜਾ ਦਫੜੀ ਵਿੱਚ ਸੁੱਝਦਾ ਕੁਛ, ਮੈਨੂੰ ਤਾਂ ਸਮਝ ਨਹੀਂ ਆਈ। ਮੈਂ ਤਾਂ ਨਹੀਂ ਤੇ ਭੱਜ ਕੇ ਬਾਹਰ ਚੱਲ ਜਾਂਦੀ ਹਾਂ, ਪਰ ਮੈਨੂੰ ਤੇ ਹਾਂ ਮੌਕਾ ਹੀ ਨਹੀਂ ਮਿਲਿਆ ਹੈਗਾ ਵੀ ਮੈਂ ਬਾਹਰ ਹੀ ਨਿਕਲ ਜਾਂ ਅੰਦਰੋਂ।
ਵੀ ਕਿੰਨੇ ਕੁ ਜਾਣੇ ਆਏ ਸੀ ਭਲਾ?
ਮੇਰੇ ਖਿਆਲ 'ਚ ਦੋ ਤਿੰਨ ਤੇ ਬੁੱਢੀਆਂ ਹੀ ਜਿਹੜੀਆਂ ਮੇਰੇ ਦੁਆਲੇ ਸੀ, ਉਹ ਬੰਦਿਆਂ ਦਾ ਨਹੀਂ ਮੈਨੂੰ ਸਮਝ ਲੱਗੀ ਵੀ ਉਹ ਕਿੰਨੇ ਕੁ ਜਣੇ ਸੀ। ਮੈਨੂੰ ਤਾਂ ਲੱਗਦਾ ਉਹ ਮੁੰਡੇ ਮੰਡੇ ਜਿਹੇ ਹੀ ਜਿੱਦਾਂ, ਮਤਲਬ ਬਹੁਤੀ ਉਮਰ ਦੇ ਵੀ ਨਹੀਂ ਸੀ ਲੱਗਦੇ, ਮੂੰਹ ਬੱਧੇ ਸੀ ਨਾ, ਸਮਝ ਕੱਖ ਨਹੀਂ ਆਈ ਵੀ ਹੈ ਕੌਣ ਆ ਤੇ ਕੌਣ ਨਹੀਂ। ਨਹੀਂ ਤੇ ਮੈਂ ਜੇ ਪਛਾਣ ਲੈਂਦੀ ਤੇ ਮੈਨੂੰ ਤੇ ਝੱਟ ਪਤਾ ਲੱਗ ਜਾਣਾ ਸੀ।
ਵਿਪਨ, ਨਸ਼ੇੜੀ ਤੁਰੇ ਫਿਰਦੇ ਆ, ਕਮਾਈ ਕਰਦੇ ਨਹੀਂ ਆ ਤੇ ਲੁੱਟ ਪੁੱਟ ਕੇ ਤੇ ਆਪਣੇ ਨਸ਼ੇ ਪੂਰੇ ਕਰਨ ਡਏ ਆ।
ਇਹ ਤਾਂ ਗੱਲ ਠੀਕ ਆ ਮੰਮੀ, ਹੁਣ ਸਾਡੇ ਘਰ ਦਾ ਤਾਂ ਬੇੜਾ ਗਰਕ ਕਰਤਾ ਨਾ, ਉਹ ਭਾਬੀ ਦੇ ਸਾਰੇ ਗਹਿਣੇ ਗੱਟੇ ਲੁੱਟ ਕੇ ਲੈ ਗਏ ਆ। ਇਹ ਕਿੱਥੋਂ ਘਾਟਾ ਪੂਰਾ ਹੋਊਗਾ? ਮਾਂ ਮਾਂ ਸਾਡੀ ਕਮਾਈ ਕਰਦੇ ਅਸੀਂ ਮਿਹਨਤ ਨਾਲ।
ਚੱਲ ਪੁੱਤ, ਕੋਈ ਗੱਲ ਨਹੀਂ, ਹੁਣ ਟੈਨਸ਼ਨ ਨਾ ਲਓ, ਜੋ ਹੋਣਾ ਹੋ ਗਿਆ ਵਾ, ਹੁਣ ਪਛਤਾਇਆ ਕਿਹੜਾ ਵਾਪਸ ਆ ਜਾਣੇ ਹੈਗੇ।
ਭਾਜੀ, ਚੋਰੀ ਜਿਹੜੀ ਆ ਨਾ, ਰੁਪਈਏ ਦੀ ਵੀ ਮਾੜੀ ਆ। ਅੰਤਰਿਆਂ ਨੂੰ ਖਨੀ ਕਿੱਦਾਂ ਪਤਾ ਸੀ ਇਹਨਾਂ ਦੇ ਘਰ ਚੀਜ਼ਾਂ ਹੈਗੀਆਂ ਜਾਂ ਨਹੀਂ ਹੈਗੀਆਂ। ਇੱਕ ਗੱਲ ਹੈਗੀ ਆ, ਹੁਣ ਮੈਂ ਇਹਨਾਂ ਨੂੰ ਆਖਣ ਡਈ ਸੀਗੀ ਕਿ ਭਾਜੀ ਬਿੱਲੇ ਦੇ ਘਰੋਂ ਜਾਓ ਤੇ ਉਹਨਾਂ ਦੇ ਕੈਮਰੇ ਖੁਲਾ ਕੇ ਤੇ ਵੇਖ ਕੇ ਆਓ ਭਲਾ ਵੀ ਕਿਹੜਾ ਚੋਰ ਸੀ ਤੇ ਕਿਹੜਾ ਨਹੀਂ ਸੀਗਾ। ਅਕਸਰ ਸਾਨੂੰ ਵੀ ਤਾਂ ਸੱਚ ਪਤਾ ਲੱਗੇ, ਪਿੰਡ ਦੇ ਸੀਗੇ ਲਾਂਭਦੇ ਸੀਗੇ, ਕੈਮਰੇ ਤੇ ਖਿਲਾਉਣੇ ਹੀ ਪੈਣੇ ਆ। ਤੇ ਨਾਲੇ ਇੱਕ ਗੱਲ ਹੈਗੀ ਓ, ਹੁਣ ਤੇ ਇੰਨਾ ਡਰ ਲੱਗਣ ਲੱਗ ਪਿਆ ਨਾ ਵੀ ਇਕੱਲੇ ਬੰਦੇ ਦੀ ਕੋਈ ਭੁਗਤ ਨਹੀਂ ਹੈਗੀ ਘਰ। ਤੇ ਤੁਸੀਂ ਏਦਾਂ ਕਰੋ ਵੀ ਹੁਣੇ ਜਾ ਕੇ ਅੱਜ ਸ਼ਾਮਾਂ ਨੂੰ ਤੇ ਕੈਮਰਿਆਂ ਦਾ ਪਤਾ ਕਰੋ। ਬਹੁਤੇ ਵਧੀਆ ਨਹੀਂ ਮੈਂ ਆਂਦੀ, ਥੋੜੇ ਮਾੜੇ ਲਵਾ ਲਓ। ਕੈਮਰੇ ਜਿਹੜੇ ਆ ਜ਼ਰੂਰੀ ਆ। ਹੁਣ ਜਿੱਦਾਂ ਅਸੀਂ ਗਏ ਸੀਗੇ, ਅਸੀਂ ਵੀ ਤੇ ਫੋਨ ਤੇ ਅਟੈਚ ਕੀਤੇ ਹੁੰਦੇ, ਅਸੀਂ ਵੀ ਉੱਥੇ ਵੇਖ ਲੈਂਦੇ ਤੇ ਮਿੰਟੋ ਮਿੰਟੀ ਆਪਣੇ ਘਰ ਦੌੜਦੇ। ਪਰ ਨਾ, ਉਹ ਗੱਲ ਜਦੋਂ ਮਾੜੀ ਘੜੀ ਆਉਣੀ ਹੋਈ ਹੁੰਦੀ ਆ, ਉਦੋਂ ਆ ਹੀ ਜਾਂਦੀ ਆ। ਜੇ ਮਾੜੀ ਘੜੀ ਨਾ ਹੁੰਦੀ ਤੇ ਜਿਹੜਾ ਗਹਿਣਾ ਗੱਟਾ ਲਿਆਂਦਾ, ਮੈਂ ਉਹ ਗਲ 'ਚ ਵੀ ਪਾ ਕੇ ਲੈ ਜਾਂਦੀ।
ਉਹ ਚੱਲ, ਜੇ ਤੁਸੀਂ ਬਹੁਤਿਆਂ ਦੇ ਨਾ ਵੀ ਕੈਮਰੇ ਲਾਉਣੇ, ਆਪਾਂ ਕੈਮਰੇ ਲਵਾਰਨੇ ਆ। ਰਹੀ ਗੱਲ ਕੈਮਰਿਆਂ ਦੀ ਨਾ, ਜਿਹੜੇ ਚੋਰ ਵਾ ਨਾ, ਉਹ ਪਹਿਲਾਂ ਆਉਂਦੇ ਕੈਮਰੇ ਬੰਦ ਕਰਦੇ ਆ। ਵੇਖੇ ਨੀ ਅੱਡੇ ਚੋਰੀ ਹੋਈ, ਅਗਲੇ ਪਹਿਲਾਂ ਕੈਮਰੇ ਬੰਦ ਕੀਤੇ ਤੇ ਫੇਰ ਚੋਰੀ ਕੀਤੀ ਅਗਲਿਆਂ ਨੇ।
ਇਹ ਗੱਲ ਠੀਕ ਆ ਵੀਰ ਤੇਰੀ। ਓਏ ਭੁਲੇਖਾ ਹੀ ਆ ਕੈਮਰਾ ਕੁਮਰਾ ਦਾ ਸਾਨੂੰ। ਅੱਜ ਕੱਲ੍ਹ ਚੋਰ ਬੜੇ ਸਿਆਣੇ ਆ, ਅਮਲੀ ਆ, ਪਹਿਲਾਂ ਕੈਮਰੇ ਨੂੰ ਹੱਥ ਪਾਉਂਦੇ ਆ।
ਇਹ ਤਾਂ ਭਈ ਆਪ ਜਾਗਣਾ ਪੈਣਾ ਜੀ ਆਪਣਾ ਬਚਾਅ ਕਰਨਾ ਤੇ।
ਨਹੀਂ ਜੇ
ਆਹੋ, ਉਹ ਤਾਂ ਦਿਨੇ ਹੀ ਪੈ ਗਏ, ਜਾਗਣਾ ਹੀ ਕੀ ਆ। ਤੁਸੀਂ ਤਾਂ ਓਦਾਂ ਹੀ ਨਾ ਗੱਲ ਦੀ ਲੱਲ ਬਣਾ ਲੈਂਦੇ ਹੀ ਹੋ। ਨੁਕਸਾਨ ਤੇ ਹੁਣ ਹੋ ਗਿਆ ਨਾ, ਨਾ ਜਿਹੜਾ ਨੁਕਸਾਨ ਮੇਰੇ ਕੋਲ ਹੋਇਆ ਵਾ ਨਾ, ਉਹ ਭਾਵੇਂ ਬੁੱਢੇ ਬਾਰੇ ਤੱਕ ਵੀ ਚੀਜ਼ ਜਿਹੜੀ ਮੇਰੇ ਹੱਥੋਂ ਗਈ ਆ ਨਾ, ਉਹ ਤਾਂ ਮੈਨੂੰ ਜੁੜਨੀ ਨਹੀਂ ਹੈਗੀ ਜਿਸ ਹਿਸਾਬ ਦੇ ਸਾਡੇ ਘਰ ਦੇ ਹਾਲਾਤ ਵਾ। ਤੇ ਬਾਕੀ ਚਲੋ, ਮੈਂ ਤੁਹਾਨੂੰ ਰੋਟੀ ਲਾ ਕੇ ਦਿੰਨੀ ਆ ਤੇ ਖਾਓ, ਬਹੁਤੀ ਬਹਿਸ ਮਸਾਈ ਚ ਪੈਣ ਦਾ ਫਾਇਦਾ ਕੋਈ
ਉਹ ਚੱਲ ਬਾਬਾ, ਤੇਰੇ ਕੋਕਲੇ ਗਵਾਚੇ ਨਾ ਤੇ ਲੈ ਦਾਂਗੇ ਤੈਨੂੰ ਚੰਗਾ।
ਨਹੀਂ ਤੇ ਗੁਰਨਾਮ, ਜਿੱਦਣ ਤੁਸੀਂ ਬੈਂਕ ਚੋਂ ਕਢਾ ਕੇ ਲਿਆਏ ਸੀ, ਤੁਹਾਨੂੰ ਉਦੋਂ ਉੱਥੋਂ ਤਾਂ ਨਹੀਂ ਕਹਿੰਦੇ ਵੇਖਿਆ।
ਉਹ ਵੀਰ ਗੱਲ ਸੁਣ।